ਹਾਂਜੀ ਪੰਜਾਬੀਓ, ਕੀ ਹਾਲ ਆ ਵੀਰੇ? ਵੀਰੇ, ਇੱਕ ਆਹ ਸਿਆਣਾ ਬਿਆਣਾ ਬੁੜਾ ਯਾਰ, ਪਤਾ ਨਹੀਂ ਇਹਨਾਂ ਨੇ ਮੁੰਡਿਆਂ ਨੂੰ ਨਹੀਂ ਸ਼ਰਮ ਆਉਂਦੀ, ਖਮਨੀ ਬੁੜਾ ਹੀ ਇਹੋ ਜਿਹਾ ਯਾਰ ਲੁੱਚਾ, ਠੀਕ ਆ ਨਾ? ਚੌਵੀ ਘੰਟੇ ਇਹਦੇ ਮੂੰਹ 'ਚ ਗੰਦ ਹੁੰਦਾ। ਪਹਿਲਾਂ ਮੈਂ ਤੁਹਾਨੂੰ ਵੀਡੀਓ ਦਿਖਾਉਣਾ, ਬਾਕੀ ਗੱਲ ਆਪਾਂ ਬਾਅਦ 'ਚ ਕਰਾਂਗੇ, ਪਹਿਲਾਂ ਵੀਡੀਓ ਦੇਖੋ।
ਬਾਪੂ, ਆ ਪੈਲੀ ਜਿਹੀ ਵੇਚ ਕੇ ਕਿਤੇ ਤੂੰ ਮੇਰਾ ਜਹਾਜ਼ ਦੀ ਵਾਰੀ ਨੂੰ ਹੱਥ ਪਵਾ ਦੇਣਾ, ਧੰਨ ਧੰਨ ਹੋ ਜੇ।
ਮੈਨੂੰ ਨਹੀਂ ਪਤਾ ਯਾਰ, ਲੌੜੇ ਨੂੰ ਹੱਥ ਪਾ ਲਾ।
ਹਾਂਜੀ ਵੀਰੇ, ਦੇਖ ਲਈ ਵੀਡੀਓ ਯਾਰ। ਪਤਾ ਨਹੀਂ ਉਹ ਜਵਾਕ ਮੁੰਡਾ ਜਿਹੜਾ ਇਹਦੇ ਨਾਲ ਵੀਡੀਓ ਜਿਹੀ ਬਣਾਉਂਦਾ, ਉਹਦਾ ਕਸੂਰ ਆ, ਤੇ ਬੁੜੇ ਦਾ ਤਾਂ ਚੱਲ ਕਸੂਰ ਹੈਗਾ ਹੀ ਹੈਗਾ, ਸਿਆਣਾ ਬਿਆਣਾ, ਉਹਨੂੰ ਪਤਾ ਨਹੀਂ ਖਮਨੀ ਇਹ ਦੱਸਦੇ ਨੇ ਕਿ ਨਹੀਂ ਵੀ ਕੈਮਰੇ ਮੂਹਰੇ ਤੈਨੂੰ ਅਸੀਂ ਲੈ ਕੇ ਆਉਂਦੇ ਹਾਂ ਕਿ ਨਹੀਂ, ਇਹ ਰੱਬ ਜਾਣਦਾ। ਪਹਿਲਾਂ ਤਾਂ ਮੈਂ ਉਹਨੂੰ ਸਿਆਣੇ ਬਿਆਣੇ ਦੇ ਚੌਵੀ ਘੰਟੇ ਉਹਦੇ ਮੂੰਹ ਚੋਂ ਗੰਦ ਹੀ ਨਿਕਲਦਾ ਆ। ਮੈਂ ਬੀਪ ਲਾਈ ਵੀ ਆ ਵੀਡੀਓ ਦਿਖਾਉਣ ਦੇ ਮਾਰੇ ਨੇ ਮੈਨੂੰ ਕਿ ਤੁਹਾਨੂੰ ਦਿਖਾਉਣੀ ਪੈਣੀ ਆ, ਪਰ ਜਿੱਥੇ ਗੰਦਾ ਸ਼ਬਦ ਸੀ ਉੱਥੇ ਮੈਂ ਬੀਪ ਲਾਤੀ। ਇਹ ਬੁੜੇ ਦੇ ਮੂੰਹ ਚੋਂ ਚੌਵੀ ਘੰਟੇ ਗੰਦ ਨਿਕਲਦਾ। ਤੇ ਰ- ਰਹੀ ਗੱਲ ਆ ਮੁੰਡਿਆਂ ਦੀ, ਇਹ ਮੁੰਡੇ ਵੀ ਪਤਾ ਨਹੀਂ ਜਾਣ ਕੇ ਬਣਾਉਂਦੇ ਨੇ ਵੀਡੀਓ, ਜਾਂ ਇਹ ਤਾਂ ਮੁੰਡੇ ਜਾਣ ਕੇ ਬਣਾਉਂਦੇ ਨੇ, ਤਾਂ ਪਤਾ ਹੀ ਉਹ ਵੀ ਕੈਮਰਾ ਚੱਲਦਾ, ਠੀਕ ਆ ਕਿ ਨਹੀਂ? ਅਰਬ ਜਾਂ ਕੋਈ ਬੁੜਾ ਪੁਰਾਣਾ, ਪਰ ਇਹ ਪਹਿਲਾਂ ਤਾਂ ਮੁੰਡਿਆਂ ਨੂੰ ਸ਼ਰਮ ਚਾਹੀਦਾ ਆ। ਇੱਕ ਇਹਦੀ ਵੀਡੀਓ ਹੋਰ ਦੇਖੋ ਪਹਿਲਾਂ, ਇੱਕ ਵੀਡੀਓ 'ਚ ਨਹੀਂ ਸਾਰੀਆਂ 'ਚ ਇਦਾਂ ਹੀ ਕਰਦਾ। ਇੱਕ ਹੋਰ ਦੇਖੋ ਪਹਿਲਾਂ, ਆਹ ਦੇਖੋ।
ਯਾਰ
ਇਹ ਗੱਲ ਤਾਂ ਮੇਰੀ ਸਹੀ ਆ ਪਰ।
ਤੇਰੀ ਭੈਣ ਦਾ ਫੁੱਦਾ ਸਹੀ।
ਹਾਂਜੀ ਵੀਰੇ, ਦੇਖ ਲਈ? ਸਾਰੀਆਂ ਵੀਡੀਓ ਦੇ ਵਿੱਚ ਇਹਦੇ ਬੁੜੇ ਦਾ ਆਹੀ ਕੰਮ ਆ ਯਾਰ ਵੀਰੇ, ਠੀਕ ਆ ਕਿ ਨਹੀਂ? ਤੇ ਮੈਂ ਹੋ ਸਕਦਾ ਵਾ ਇਹਨੂੰ ਬਾਪੂ ਨੂੰ ਨਾ ਪਤਾ ਹੋਵੇ ਵੀ ਮੇਰੀ ਵੀਡੀਓ ਬਣ ਰਹੀ ਆ, ਪਰ ਆ ਮੁੰਡਿਆਂ ਨੂੰ ਤਾਂ ਪਤਾ। ਹੁਣ ਪਤਾ ਨਹੀਂ, ਮੈਂ ਤਾਂ ਇਹਨਾਂ ਨੂੰ ਪਰਸਨਲ ਤੌਰ ਤੇ ਜਾਣਦਾ ਨਹੀਂ, ਇਹ ਮੁੰਡਿਆਂ ਦਾ ਪਤਾ ਨਹੀਂ ਇਹ ਸਕਾ ਆਪਣੇ ਦਾਦਾ ਲੱਗਦਾ ਕਿ ਜਾਣੀ ਘਰਾਂ ਚੋਂ ਲੱਗਦਾ, ਮੈਨੂੰ ਨਹੀਂ ਪਤਾ ਹੈਗਾ। ਪਰ ਜਾਣੀ ਯਾਰ ਵੀਰ ਤੁਸੀਂ ਇਹ ਜਵਾਕ, ਇਹ ਮੈਂ ਮੁੰਡਿਆਂ ਨੂੰ ਗੱਲ ਕਹਿ, ਤੁਸੀਂ ਕਾਹਤੇ ਯਾਰ ਇਹਦਾ ਬਾਪੂ ਦਾ ਜਲੂਸ ਕੱਢਦੇ ਹੋ? ਚਲੋ ਠੀਕ ਆ, ਸਿਆਣਾ ਬਿਆਣਾ ਹੋ ਗਿਆ, ਇਹਨੂੰ ਮੁੱਢ ਤੋਂ ਹੀ ਆਦਤ ਆ ਗੰਦ ਬਕਣ ਦੀ, ਇਹ ਨਹੀਂ ਬਦਲ ਸਕਦਾ ਆਪਦੇ ਆਪ ਨੂੰ। ਹੋ ਸਕਦਾ ਹੋਵੇ ਇਹਨੂੰ ਵੀਡੀਓ ਦੇ ਬਾਰੇ ਪਤਾ ਵੀ ਨਾ ਹੋਵੇ ਮੇਰੀ ਵੀਡੀਓ ਬਣ ਰਹੀ ਆ, ਪਰ ਚੌਵੀ ਘੰਟੇ ਮੂੰਹ ਇਹਦੇ ਮੂੰਹ ਚੋਂ ਗੰਦ ਹੀ ਨਿਕਲਦਾ। ਤੁਸੀਂ ਇਹਦਾ ਵੀ ਜਲੂਸ ਕਢਾ ਰਹੇ ਹੋ ਤੇ ਆਪਦਾ ਵੀ ਕੱਢ ਰਹੇ ਹੋ ਨਾਲ, ਠੀਕ ਆ ਕਿ ਨਹੀਂ? ਇਹ ਜਿਹੀਆਂ ਯਾਰ ਗੱਲਾਂ ਵਧੀਆ ਨਹੀਂ ਹੁੰਦਾ। ਕਿਉਂ ਤੁਸੀਂ ਸਭ ਦੀ ਮਾਨਸਿਕਤਾ ਦੇ ਨਾਲ ਖਿਲਵਾੜ ਕਰਦੇ ਹੋ ਯਾਰ? ਗਾਂਹ ਬੁੜਾ ਵੀ ਉਹੋ ਜਿਹਾ, ਚੌਵੀ ਘੰਟੇ ਦਾ ਜਲੂਸ ਹੀ ਕਢਾਈ ਜਾਂਦੇ ਹੋ। ਮੈਂ ਅੱਛਾ ਤੁਸੀਂ ਵੀ ਦੇਖਿਆ ਹੋਵੇ ਬਾਪੂ ਨੂੰ, ਹਰ ਵੇਲੇ ਇਹਦੇ ਮੂੰਹ 'ਚ ਗੰਦ ਹੁੰਦਾ। ਬਾਕੀ ਤੁਸੀਂ ਆਪਦਾ ਵਿਚਾਰ ਦਿਓ ਵੀਰੇ, ਤੁਹਾਡੇ ਵਿਚਾਰ ਕੀ ਨੇ, ਠੀਕ ਆ ਨਾ? ਧੰਨਵਾਦ ਵੀ ਵੀਰੇ।